ਇੱਥੋਂ ਲੰਘਣ ਲੱਗਿਆ ਤਾਂ ਸ਼ਟਰ ਮੇਰਾ ਉੱਪਰ ਸੀਗਾ ਜੀ ਤੇ ਗੇਟ ਮੇਰਾ ਅੱਧਾ ਖੁੱਲ੍ਹਾ ਪਿਆ ਸੀਗਾ। ਤੇ ਮੈਂ ਦੇਖਿਆ, ਮੈਂ ਇੱਕਦਮ ਭੈਭੀਤ ਜਿਹੇ ਗਿਆ ਤੇ ਮੈਂ ਪੜੋਸੀਆਂ ਨੂੰ ਬੁਲਾਇਆ ਜੀ, ਉਹਨੂੰ ਦਿਖਾਇਆ। ਮੇਨ ਗੇਟ ਹੈ ਜੀ, ਉਹ ਟੁੱਟਿਆ ਪਿਆ ਸੀਗਾ। ਗੱਲੇ ਤੇ ਪੇਚਕਸ ਮਾਰ ਕੇ ਉਹਨਾਂ ਨੇ ਗੱਲਾ ਤੋੜਿਆ। ਉਹਦੇ ਕਰੀਬ 1.25 ਲੱਖ ਰੁਪਈਆ ਸੀਗਾ ਉਹਦੇ ਵਿੱਚ, ਜਿਹੜਾ ਕਿ ਅਸੀਂ ਨੇ ਕਿਰਨ ਮੈਡਮ ਦੇ ਬੇਟਾ ਦਾਖਲ ਸੀਗਾ ਜੀ ਤੇ ਉਹਨਾਂ ਨੂੰ ਪੈਸੇ ਦੇਣੇ ਸੀ। ਦੇਖੋ, ਸੀਐਮ ਸਿਕਿਉਰਿਟੀ ਦੇ ਬਾਵਜੂਦ ਵੀ ਇੱਥੇ ਬਹੁਤ ਜ਼ਿਆਦਾ ਗੱਡੀਆਂ ਘੁੰਮ ਰਹੀਆਂ ਹੈ। ਹੁਣ ਕੀ ਕਰੀਏ? ਹੁਣ ਦਿਨ ਦਿਹਾੜੇ ਇਹ ਕੰਮ ਹੋਇਆ ਜੀ, ਵਾਕਾ ਹੋਇਆ ਜੀ। ਰਿਪੋਰਟ ਕੱਲ੍ਹ ਲਿਖਾਇਆ ਹੈ ਜੀ।
ਕੋਈ ਆਇਆ ਚੈਕਿੰਗ ਕਰਨ?
ਨਹੀਂ, ਹਜੇ ਕੋਈ ਨਹੀਂ ਆਇਆ। ਮੈਂ ਹੁਣ ਕਈ ਵਾਰ ਮੈਂ ਪੈਸੇ ਗਿਣ ਕੇ ਲੈ ਕੇ ਗਿਆ ਇੱਥੋਂ, ਥੋੜ੍ਹੇ ਜਿਹੇ 10,000 ਰੁਪਈਆ ਮੇਰਾ ਪਿਆ ਸੀ ਅਲੱਗ। ਮੈਂ ਕਿਹਾ ਚਲੋ ਮੈਂ ਬਾਅਦ ਦੇ ਵਿੱਚ ਲੈ ਕੇ ਜਾਊਂਗਾ ਕਿ ਮੇਰੇ ਕੋਲ ਪੇਸ਼ੈਂਟ ਵਗੈਰਾ ਮੈਡੀਸਨ ਵਗੈਰਾ ਲੈਣ ਆਉਂਦੇ ਨੇ, ਹੋ ਸਕਦਾ ਕੋਈ ਇਸ ਤਰ੍ਹਾਂ ਦਾ ਬੰਦਾ ਹੋਵੇ, ਦੇਖ ਲਿਆ ਹੋਵੇ। 1.25 ਲੱਖ ਰੁਪਈਆ ਜੀ।
ਦੇਖੋ, ਜਿਹੜਾ ਇਹ ਵਾਕਿਆ ਹੋਇਆ, ਇਹ ਨਵਾਂ ਨਹੀਂ ਹੋਇਆ। ਸੰਗਰੂਰ ਦੇ ਵਿੱਚ, ਸੀਐਮ ਸਿਟੀ ਦੇ ਵਿੱਚ ਅਕਸਰ ਦੇਖਦੇ ਆਂਗੇ ਆਏ ਦਿਨ ਕਿਤੇ ਨਾ ਕਿਤੇ ਚੋਰੀਆਂ। ਪਹਿਲਾਂ ਤਾਂ ਰਾਤਾਂ ਨੂੰ ਚੋਰੀਆਂ ਹੁੰਦੀਆਂ ਸੀਗੀਆਂ, ਠੀਕ ਹੈ ਜੀ, ਹੁਣ ਤਾਂ ਦਿਨ ਦਿਨ ਦਿਹਾੜੇ ਚੋਰੀਆਂ ਹੋਣ ਲੱਗੀਆਂ। ਲੋਕ ਆਪਣਾ ਕੀ ਕਹਿੰਦੇ ਨੇ, ਚੋਣ ਜਾਬਤਾ ਲੱਗਿਆ ਹੋਇਆ ਜੀ, ਐਡੇ ਐਡੇ ਕੈਮਰੇ ਲੱਗੇ ਹੋਏ ਨੇ ਗੱਡੀਆਂ ਤੇ, ਉਹ ਘੁੰਮ ਰਹੀਆਂ ਨੇਗੀਆਂ ਤੇ ਪੁਲਿਸ ਦੇ ਨਾਕੇ ਵੀ ਲੱਗਦੇ ਨੇ। ਥੋੜੇ ਦਿਨ ਹੋਏ ਨੇ ਪਹਿਲਾਂ ਫਲਾਈਂਗ ਮਾਰਚ ਵੀ ਕੀਤਾ ਗਿਆ ਗਾ। ਪਰ ਇਹਨਾਂ ਦਾ ਆਮ ਲੋਕਾਂ ਤੇ ਅਸਰ ਆ, ਜਿਹੜਾ ਚੰਗਾ ਬੰਦਾ ਉਸ ਚੀਜ਼ ਨੂੰ ਉਹਨਾਂ ਦਾ ਡਰ ਹੈਗਾ ਵੀ ਸਾਤੋਂ ਕੋਈ ਗਲਤੀ ਨਾ ਹੋ ਜਾਵੇ। ਪਰ ਜਿਹੜੇ ਚੋਰ ਨੇਗੇ, ਪ੍ਰੋਫੈਸ਼ਨਲ ਨੇ, ਉਹਨਾਂ ਦੇ ਲਈ ਕੋਈ ਮਤਲਬ ਚੋਣ ਜਾਬਤਾ ਨਹੀਂ, ਕੋਈ ਪੁਲਿਸ ਦੇ ਕੈਮਰੇ ਨਹੀਂ, ਕੋਈ ਕੁਝ ਨਹੀਂ ਹੈਗਾ। ਅਕਸਰ ਦੇਖਿਆ ਜਾਂਦਾ ਜੀ, ਮਹੱਲਿਆਂ ਦੇ ਵਿੱਚ, ਗਲੀਆਂ ਦੇ ਵਿੱਚ ਦਿਨ ਦਿਹਾੜੇ ਕਿਸੇ ਦੀ ਚੈਨੀ ਖੋਹ ਕੇ ਲੈ ਗਏ, ਕਿਸੇ ਦਾ ਮੋਬਾਈਲ ਖੋਹ ਕੇ ਲੈ ਗਏ। ਜਿਹੜਾ ਖੋਹ ਕੇ ਲੈ ਗਏ ਜਾਂ ਪੈਸਾ ਕੱਢ ਕੇ ਲੈ ਗਿਆ, ਦੁਬਾਰੇ ਮਿਲਿਆ ਨਹੀਂ।